ਜੀ ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਆਲੂ ਬੈਂਗਣ ਦੀ ਸਬਜ਼ੀ ਬਣਾਵਾਂਗੇ ਤੇ ਇਹ ਆਪਾਂ ਨਾਲ ਦੀ ਨਾਲ ਤੁਹਾਨੂੰ ਆਪਣੀ ਜਿਹੜੇ ਤਰੀਕੇ ਨਾਲ ਅਸੀਂ ਬਣਾਉਂਦੇ ਹਾਂ ਹਨਾ, ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇੱਧਰ ਆਪਾਂ ਆਲੂ ਬੈਂਗਣੀ ਹਨਾ ਚੀਰ ਕੇ ਤੇ ਪਾਣੀ 'ਚ ਪਾ ਕੇ ਰੱਖੇ ਹੋਏ, ਕਿਉਂਕਿ ਜੇ ਆਪਾਂ ਬੈਂਗਣੀ ਨੂੰ ਪਾਣੀ 'ਚ ਨਾ ਪਾਈਏ ਤੇ ਕਾਲੀ ਹੋ ਜਾਂਦੀ ਆ। ਤੇ ਇੱਧਰ ਆਪਾਂ ਹਨਾ ਗੰਢਾ ਤੇ ਲਸਣ ਰੱਖਿਆ ਹੋਇਆ ਵਾ। ਹੁਣ ਆਪਾਂ ਲਗਾਵਾਂਗੇ ਤੜਕਾ ਤੇ ਆਓ ਸ਼ੁਰੂ ਕਰਦੇ ਹੁਣ ਆਪਾਂ। ਲਓ ਜੀ, ਇੱਧਰ ਆਪਣਾ ਪਤੀਲਾ ਗਰਮ ਹੋ ਚੁੱਕਿਆ, ਹੁਣ ਆਪਾਂ ਪਾਵਾਂਗੇ ਤੇਲ। ਇੱਥੇ ਇੱਕ ਹੋਰ ਤੁਹਾਨੂੰ ਗੱਲ ਦੱਸਣਾ ਚਾਹੂੰਗੀ ਕਿ ਜਿਵੇਂ ਆਪਾਂ ਗੋਭੀ ਦੀ ਸਬਜ਼ੀ ਬਣਾਉਂਦੇ ਹਾਂ ਹੈ ਨਾ, ਜਾਂ ਕੋਈ ਵੀ ਸੁੱਕੀ ਸਬਜ਼ੀ ਬਣਾਉਂਦੇ ਜਿਹੜੀ ਕਿ ਘੁਲ ਜਾਂਦੀ ਹੈ ਹੈ ਨਾ ਕੜਛੀ ਨਾਲ, ਅਤੇ ਉਹਦੀ ਜਗ੍ਹਾ 'ਤੇ ਤੁਸੀਂ ਸਿੱਪੀ ਜਾਂ ਜਿਹਦੇ ਨਾਲ ਆਪਾਂ ਪਕੌੜੇ ਕੱਢਦੇ ਛਾਨਣੀ, ਉਹ ਵਰਤਿਆ ਕਰੋ। ਇਹਦੇ ਨਾਲ ਸਬਜ਼ੀ ਜਿਹੜੀ ਬਿਲਕੁਲ ਨਹੀਂ ਫਿਸਦੀ ਹੈਗੀ, ਐਂ ਵਧੀਆ ਰਹਿੰਦੀ ਹੈ। ਹੁਣ ਆਪਾਂ ਤੇਲ ਗਰਮ ਹੋਣ ਤੱਕ ਵੇਟ ਕਰਦੇ ਹਾਂ। ਲਓ ਜੀ, ਆਪਾਂ ਪਾਉਣੇ ਜੀਰਾ, ਤੇਲ ਹੋ ਗਿਆ ਰੈਡੀ। ਹੁਣ ਆਪਾਂ ਪਾਵਾਂਗੇ ਅਦਰਕ, ਉਹ ਸੌਰੀ ਲਸਣ ਤੇ ਗੰਢਾ। ਲਓ ਜੀ, ਤੜਕਾ ਆਪਣਾ ਜਿਹੜਾ ਹੈ ਬਣ ਚੁੱਕਿਆ ਵਾ ਤੇ ਹੁਣ ਆਪਾਂ ਪਹਿਲਾਂ ਮਸਾਲੇ ਪਾਵਾਂਗੇ। ਮਸਾਲੇ ਤੁਸੀਂ ਵੇਖ ਸਕਦੇ ਹੋ, ਲੂਣ, ਮਿਰਚਾਂ, ਹਲਦੀ, ਇੱਧਰ ਪੱਤਾ ਮੇਥੀ ਆਪਾਂ ਲਈ ਹੋਈ ਆ। ਇਹ ਸਾਰੇ ਮਸਾਲੇ ਪਾਵਾਂਗੇ। ਮਸਾਲੇ ਤੁਸੀਂ ਆਪਣੇ ਟੇਸਟ ਅਨੁਸਾਰ ਹੀ ਪਾ ਸਕਦੇ ਹੋ, ਜਿੰਨੇ ਕਿ ਤੁਹਾਨੂੰ ਪਸੰਦ ਆ। ਹੁਣ ਆਪਾਂ ਇੱਧਰ ਧਨੀਆ ਵੀ ਪਾ ਦਾਂਗੇ। ਤੇ ਦੋ ਕੁ ਚਮਚ ਆਪਾਂ ਪਾਣੀ ਪਾਵਾਂਗੇ। ਜਿਹਦੇ ਨਾਲ ਆਪਣਾ ਮਸਾਲਾ ਚੰਗੀ ਤਰ੍ਹਾਂ ਪੱਕ ਜੂਗਾ ਤੇ ਜਿਹੜੇ ਆਪਾਂ ਆਲੂ ਬੈਂਗਣੀ ਵਿੱਚ ਪਾਵਾਂਗੇ ਉਹ ਵਧੀਆ ਤਰ੍ਹਾਂ ਮਿਕਸ ਹੋ ਜਾਣਗੇ। ਇਹਦੇ ਵਿੱਚ ਜਿਹੜਾ ਮਸਾਲਾ ਵਾ ਟੇਸਟ ਉਹਦੇ ਵਿੱਚ ਆਊਗਾ, ਸਾਡੀ ਸਬਜ਼ੀ ਦੇ ਵਿੱਚ ਪੂਰਾ ਟੇਸਟ ਆਊਗਾ। ਹੁਣ ਆਪਾਂ ਆਲੂ ਬੈਂਗਣੀ ਪਾਵਾਂਗੇ।
ਇਹ ਬੈਂਗਣੀ ਸੀ, ਘਰੋਂ ਤੋੜੀ ਹੋਈ ਸੀ ਤੇ ਤਾਂ ਕਰਕੇ ਬਹੁਤ ਜਲਦੀ ਬਣ ਜਾਂਦੀ ਹੈ। ਲਓ ਜੀ, ਸਾਡੀ ਸਬਜ਼ੀ ਬਣ ਕੇ ਹੋ ਗਈ ਹੈ ਰੈਡੀ, ਮਸਾਲਾ ਬੈਂਗਣੀ। ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਸਮੈਲ ਆ ਰਹੀ ਆ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਚੰਗੀ ਲੱਗੀ ਤਾਂ। ਤੇ ਆਸ ਕਰ ਕਰਦੇ ਹਾਂ ਕਿ ਤੁਹਾਨੂੰ ਸਾਡੇ ਅੱਜ ਲਈ ਨਵੀਂ ਵੀਡੀਓ ਪਸੰਦ ਆਈ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।